ਹਾਂਜੀ, ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਦਾ ਮੇਰੇ ਇਸ YouTube channel ਅਕਾਲ ਸਹਾਇ ਬੁਟੀਕ ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੈਂਟ ਪਲਾਜ਼ੋ ਦੀ ਕਟਿੰਗ ਕਰਨੀ ਸਿੱਖਾਂਗੇ, ਜਿਸ ਦਾ ਨਾਪ ਆਪਣੇ ਕੋਲ ਹੈਗਾ ਲੈਂਥ ਇਕਤਾਲੀ ਇੰਚ, ਹਿੱਪ ਚਾਲੀ ਤੇ ਮੂਹਰੀ ਨੌਂ ਇੰਚ ਹੈਗੀ ਆ। ਆਪਾਂ ਹਿੱਪ ਦੇ ਅਕੋਰਡਿੰਗ ਜਿਹੜਾ ਹੈਗਾ ਪਲਾਜ਼ੋ ਦਾ ਕਟਿੰਗ ਕਰਾਂਗੇ, ਪੈਂਟ ਪਲਾਜ਼ੋ ਦੀ, ਲੇਡੀ ਪੈਂਟ ਪਲਾਜ਼ੋ। ਇਸ ਨੂੰ ਆਪਾਂ ਚਾਰ ਤਹਿਆਂ ਦੇ ਵਿੱਚ ਵਿਛਾ ਲਿਆ। ਆਪਾਂ ਅਗਲਾ ਤੇ ਪਿਛਲਾ ਦੋਨੋਂ ਪੱਲੇ ਇੱਕ ਵਾਰ 'ਚ ਹੀ ਕਟਿੰਗ ਕਰਾਂਗੇ। ਤੇ ਇਹਦੇ ਲਈ ਜਿਹੜੀ ਆਪਣੇ ਕੱਪੜੇ ਦੀ ਟੇਢ ਹੈ, ਪਹਿਲਾਂ ਆਪਾਂ ਉਹ ਕੱਢ ਦਾਂਗੇ, ਕਾਣ ਕੱਢ ਦਾਂਗੇ। ਕਾਣ ਕੱਢ ਕੇ ਤੇ ਫਿਰ ਆਪਾਂ ਸਾਈਡ ਤੋਂ ਜਿਹੜਾ ਪਾਸਾ ਆਪਣੇ ਕੋਲੇ ਸਾਈਡ ਤੇ ਖੁੱਲ੍ਹਾ, ਉਹ ਆਪਾਂ ਆਪਣੀ ਸਾਈਡ ਰੱਖਾਂਗੇ। ਉੱਥੇ ਵੀ ਆਪਾਂ ਇੱਕ ਲਾਈਨ ਲਗਾ ਦਾਂਗੇ, ਮਾਰਕ ਕਰਾਂਗੇ ਜਿਹੜੀ ਇਹਦੇ ਨਾਲ ਸਾਰਾ ਆਪਣੇ ਕੋਲੇ ਬਰਾਬਰ ਕੱਪੜਾ ਆਵੇ। ਠੀਕ ਹੈ ਜੀ, ਇਸ ਤਰ੍ਹਾਂ ਅਸੀਂ ਲਾਈਨ ਮਾਰ ਕੇ ਸਾਰਾ ਕਾਣ ਕੱਢ ਦਾਂਗੇ, ਬਰਾਬਰ ਕਰ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਦੱਸਦੇ ਹਾਂ ਤੁਹਾਨੂੰ ਅੱਗੇ। ਠੀਕ ਹੈ, ਹਾਂਜੀ, ਇੱਥੋਂ ਅਸੀਂ ਬੈਕ ਵਾਲੇ ਪੱਲੇ ਦੇ ਤੇ ਫਰੰਟ ਵਾਲੇ ਪੱਲੇ ਦੇ ਦੋ ਦੋ ਇੰਚ ਜਿਹੜੇ ਹੈਗੇ ਆ ਨਿਸ਼ਾਨ ਲਾਵਾਂਗੇ। ਇਹਨਾਂ ਨੂੰ ਆਪਾਂ ਲਾਈਨਾਂ ਨੂੰ ਸਿੱਧੀਆਂ ਕਰ ਲਾਂਗੇ। ਇਹਨਾਂ ਨੂੰ ਸਿੱਧਾ ਕਰਨ ਤੋਂ ਬਾਅਦ ਆਪਾਂ ਹੁਣ ਹਿੱਪ ਦੇ ਅਕੋਰਡਿੰਗ ਚਾਰ ਤੇ ਭਾਗ ਕਰਾਂਗੇ। ਆਪਣੇ ਕੋਲੇ ਚਾਲੀ ਹਿੱਪ ਸੀਗੀ, ਉਹਨੂੰ ਚਾਰ ਤੇ ਭਾਗ ਕਰਕੇ ਦਸ ਆਇਆ। ਦਸ ਦੇ ਵਿੱਚ ਆਪਾਂ ਦੋ ਇੰਚ ਜਿਹੜਾ ਲੂਜ਼ਿੰਗ ਦਾ ਐਡ ਕਰਕੇ ਬਾਰਾਂ ਇੰਚ ਤੇ ਆਪਣਾ ਇਹ ਨਿਸ਼ਾਨ ਲੱਗ ਗਿਆ। ਇਸੇ ਤਰ੍ਹਾਂ ਹੀ ਸਾਡਾ ਓਨਾ ਹੀ ਝੋਲੀ ਦਾ ਆ ਜਾਊਗਾ ਨੀਚੇ ਜਿਹੜਾ ਅਸੀਂ ਇਹ ਕੱਢਿਆ, ਉੱਦਾਂ ਹੀ ਬਾਰਾਂ ਇੰਚ ਤੇ ਅਸੀਂ ਇਹ ਨਿਸ਼ਾਨ ਲਾਵਾਂਗੇ। ਇਹਨਾਂ ਨੂੰ ਆਪਾਂ ਸਿੱਧੇ ਕਰਾਂਗੇ ਇੱਥੋਂ। ਠੀਕ ਹੈ ਜੀ, ਇੱਥੇ ਵੀ ਆਪਾਂ ਇੱਕ ਲਾਈਨ ਡਰਾ ਕਰਾਂਗੇ। ਇੱਧਰੋਂ ਵੀ ਆਪਾਂ ਦੇਖ ਲਾਂਗੇ ਵੀ ਆਪਣਾ ਬਾਰਾਂ ਇੰਚ ਤੇ ਆਉਂਦਾ ਤੇ ਇੱਧਰੋਂ ਵੀ ਆਪਾਂ ਚੈੱਕ ਕਰ ਲਾਂਗੇ ਵੀ ਬਾਰਾਂ ਤੇ ਆ ਰਿਹਾ। ਠੀਕ ਹੈ, ਇਹਨਾਂ ਲਾਈਨਾਂ ਨੂੰ ਆਪਾਂ ਸਕੇਲ ਦੀ ਮਦਦ ਨਾਲ ਸਿੱਧੀਆਂ ਕਰ ਲਾਂਗੇ। ਠੀਕ ਹੈ ਜੀ, ਹੁਣ ਅਸੀਂ ਇਹਦੇ ਵਿੱਚ ਢਾਈ ਇੰਚ ਜਿਹੜਾ ਹੈਗਾ ਝੋਲੀ ਦਾ ਐਡ ਕਰਾਂਗੇ ਆਸਨ ਦਾ। ਹਾਂਜੀ, ਇਹਦਾ ਹਾਫ ਕਰਕੇ ਅਸੀਂ ਇੱਕ ਸੈਂਟਰ ਦੇ ਵਿੱਚ ਲਾਈਨ ਡਰਾ ਕਰਾਂਗੇ। ਹਾਂਜੀ, ਠੀਕ ਹੈ, ਇਹਨੂੰ ਆਪਾਂ ਚੈੱਕ ਕਰ ਲਾਂਗੇ ਆਪਣੇ ਕੋਲ ਕਿੰਨਾ ਆ ਰਿਹਾ। ਸਵਾ ਸੱਤ ਦੇ ਕਰੀਬ ਆਪਣੇ ਕੋਲ ਇਹ ਆ ਰਿਹਾ। ਇਸੇ ਤਰ੍ਹਾਂ ਅਸੀਂ ਹੁਣ ਪਹਿਲਾਂ ਆਪਣੀ ਲੈਂਥ ਦੇਖ ਲਾਂਗੇ ਉਸ ਮਾਰਕ ਤੋਂ। ਲੈਂਥ ਆਪਾਂ ਨੂੰ ਚਾਹੀਦੀ ਹੈ ਇਕਤਾਲੀ ਇੰਚ। ਇੱਥੇ ਅਸੀਂ ਨਿਸ਼ਾਨ ਲਾਵਾਂਗੇ। ਇਹਨੂੰ ਵੀ ਸਕੇਲ ਦੀ ਮਦਦ ਨਾਲ ਅਸੀਂ ਸਿੱਧੇ ਕਰਾਂਗੇ ਨਿਸ਼ਾਨ ਨੂੰ। ਠੀਕ ਹੈ, ਐਲ ਸ਼ੇਪ ਦੇ ਨਾਲ ਨਾ ਅਸੀਂ ਜਿਹੜੀਆਂ ਵੀ ਲਾਈਨਾਂ ਸਟ੍ਰੇਟ ਕਰਦੇ ਹਾਂ, ਲਗਾਉਂਦੇ ਹਾਂ, ਇਹਦੇ ਨਾਲ ਕਾਣ ਨਹੀਂ ਆਉਂਦਾ ਸਾਡੇ ਕੱਪੜੇ 'ਚ। ਹਾਂਜੀ, ਤੇ ਇੱਥੋਂ ਹੀ ਅਸੀਂ ਉਹ ਸੈਂਟਰ ਪੁਆਇੰਟ ਲਗਾ ਲਾਂਗੇ ਜਿੰਨਾ ਸਾਨੂੰ ਬਚਿਆ। ਸਵਾ ਕੁ ਸੱਤ ਤੇ ਸੀ ਆਪਣਾ, ਸੱਤ ਪੱਚੀ ਤੇ ਇੱਦਾਂ ਅਸੀਂ ਨਿਸ਼ਾਨ ਲਾ ਕੇ, ਹਾਂਜੀ, ਇੱਕ ਨਿਸ਼ਾਨ ਅਸੀਂ ਇੱਥੇ ਲਾ ਲਾਂਗੇ। ਇਹਨਾਂ ਨੂੰ ਅਸੀਂ ਸਿੱਧੀਆਂ ਕਰਾਂਗੇ ਲਾਈਨਾਂ ਨੂੰ। ਇਹ ਤਿੰਨ ਇੰਚ ਤੇ ਜਿਹੜਾ ਅਸੀਂ ਆਸਣ ਦਾ ਨਿਸ਼ਾਨ ਲਾਉਂਦੇ ਹਾਂ ਨਾ, ਜਿਹੜਾ ਇਹ ਕਰੋਚ ਪਾਉਣਾ, ਇਹ ਤਿੰਨ ਇੰਚ ਤੇ, ਤੇ ਨਹੀਂ ਅਸੀਂ ਇਹਨੂੰ ਜ਼ਿਆਦਾ ਡੀਪ ਵੀ ਨਹੀਂ ਪਾਉਣਾ ਹੈਗਾ, ਡੂੰਘਾ ਨਹੀਂ ਕਰਨਾ ਇਹਨੂੰ ਜ਼ਿਆਦਾ। ਇਹਦੇ ਨਾਲ ਫਿਰ ਸਾਡੀ ਖਿਚਾਵ ਜ਼ਿਆਦਾ ਆਉਂਦਾ, ਜਿਹੜਾ ਆਸਣ ਦੇ ਵਿੱਚ ਮੇਨ ਸਾਡੀ ਖਿੱਚ ਪੈਂਦੀ ਹੈ, ਜਦੋਂ ਇਸ ਨੂੰ ਜ਼ਿਆਦਾ ਡੂੰਘਾ ਕਰਕੇ ਲਾ ਦਿੰਦੇ ਹਾਂ ਤਾਂ ਪੈਂਦੀ ਹੈ। ਇਹਨੂੰ ਜ਼ਿਆਦਾ ਡੂੰਘਾ ਨਹੀਂ ਕਰਨਾ। ਹਾਂਜੀ, ਹੁਣ ਅਸੀਂ ਇਹ ਮਗਰਲੇ ਪੱਲੇ ਦਾ ਵੀ ਦੋ ਇੰਚ ਐਡ ਕਰ ਰਹੇ ਹਾਂ। ਇਹ ਬੈਕ ਵਾਲੇ ਜਿਹੜੀ ਸਾਡੇ ਪਲਾਜ਼ੋ ਦੇ ਪੱਲੇ ਨੇ, ਉਹਨਾਂ ਦੇ ਨਿਸ਼ਾਨ ਲਾ ਰਹੇ ਹਾਂ ਅਸੀਂ। ਠੀਕ ਹੈ, ਦੋ ਇੰਚ ਇੱਥੋਂ ਇਹਨਾਂ ਨੂੰ ਆਪਸ ਵਿੱਚ ਅਸੀਂ ਲਾਈਨ ਨੂੰ ਸਿੱਧੀ ਕਰਾਂਗੇ। ਠੀਕ ਹੈ ਜੀ। ਹਾਂ, ਤੇ ਇਹਦੇ ਵਿੱਚ ਅਸੀਂ ਹੋਰ ਢਾਈ ਜਾਂ ਤਿੰਨ ਇੰਚ ਲੈ ਸਕਦੇ ਹਾਂ। ਉਹ ਤੁਹਾਡਾ ਤੁਸੀਂ ਦੇਖਣਾ ਕਿ ਜਿਸ ਦਾ ਵੀ ਅਸੀਂ ਇਹ ਪਲਾਜ਼ੋ ਬਣਾ ਰਹੇ ਹਾਂ ਉਹ ਹੈਲਦੀ ਹੈ ਜਾਂ ਸਿਹਤ ਉਹਦੀ ਕਿੱਦਾਂ, ਤਾਂ ਥਾਈ ਦਾ ਵੀ ਅਸੀਂ ਆਪਦੇ ਕੋਲੇ ਰੱਖਦੇ ਹਾਂ ਮੇਜਰਮੈਂਟ, ਉਸ ਦੇ ਅਕੋਰਡਿੰਗ ਲਾਉਂਦੇ ਹਾਂ ਨਿਸ਼ਾਨ। ਹੁਣ ਆਪਾਂ ਇੱਥੇ ਮੂਹਰੀ ਆਪਾਂ ਰੱਖਣੀ ਹੈ ਨੌ ਇੰਚ, ਤਾਂ ਅਸੀਂ ਸਾਢੇ ਚਾਰ ਇੰਚ ਦਾ ਨਿਸ਼ਾਨ ਇਹ ਫਰੰਟ ਵਾਲੇ ਪੱਲੇ ਤੇ ਲਾ ਲਿਆ ਹਾਫ ਕਰਕੇ। ਹਾਂਜੀ, ਨੌ ਇੰਚ ਤੇ ਨਿਸ਼ਾਨ ਲੱਗੇ ਆਪਣੇ, ਸਾਢੇ ਚਾਰ ਇੱਧਰ, ਸਾਢੇ ਚਾਰ ਇੱਧਰ। ਠੀਕ ਹੈ ਜੀ। ਹਾਂਜੀ, ਇਹਨਾਂ ਨੂੰ ਅਸੀਂ ਆ ਕਰਵ ਸਕੇਲ ਨੇ ਆਪਣੇ ਕੋਲੇ, ਦੋਨੇ ਲੈਗ ਕਰਵ ਸਕੇਲ ਨੇ ਇਹ। ਇੱਕ ਦੇ ਵਿੱਚ ਜ਼ਿਆਦਾ ਮਤਲਬ ਹੈਗੀ ਹੈ ਕਾਟ ਤੇ ਇੱਕ ਘੱਟ ਕਾਟ ਵਾਲਾ। ਜੇ ਸਾਨੂੰ ਜ਼ਿਆਦਾ ਟਾਈਟ ਪੈਂਟ ਪਲਾਜ਼ੋ ਚਾਹੀਦਾ ਤਾਂ ਅਸੀਂ ਜਿਹੜਾ ਬਲੈਕ ਕਲਰ ਦਾ ਹੈਗਾ ਕਰਵ ਸਕੇਲ ਉਹਦੇ ਨਾਲ, ਤੇ ਨਹੀਂ ਆ ਜਿਹੜੀ ਪੀਲੇ ਰੰਗ ਦੀ ਫੱਟੀ ਹੈਗੀ ਇਹਦੇ ਨਾਲ ਨਿਸ਼ਾਨੀ ਲਾਵਾਂਗੇ। ਆਪਾਂ ਨੂੰ ਜ਼ਿਆਦਾ ਕਾਟ ਨਹੀਂ ਚਾਹੀਦੀ, ਠੀਕ ਕਾਟ ਚਾਹੀਦੀ ਹੈ, ਤਾਂ ਆਪਾਂ ਇਹਦੇ ਨਾਲ ਨਿਸ਼ਾਨੀ ਲਾਵਾਂਗੇ। ਉਹਦੇ ਨਾਲ ਕਈ ਵਾਰੀ ਪਲਾਜ਼ੋ ਜ਼ਿਆਦਾ ਟਾਈਟ ਹੋ ਜਾਂਦਾ, ਜਿਹੜਾ ਸੈੱਟ ਨਹੀਂ ਹੁੰਦਾ।
ਇਸੇ ਤਰ੍ਹਾਂ ਇਸ ਸਾਈਡ ਤੇ ਵੀ ਅਸੀਂ ਨਿਸ਼ਾਨ ਲਾ ਲਾਂਗੇ। ਇੱਥੇ ਵੀ ਅਸੀਂ ਥੋੜ੍ਹਾ ਨਿਸ਼ਾਨ ਨੂੰ ਇੱਦਾਂ ਸਿੱਧਾ ਕਰਾਂਗੇ ਤਾਂ ਕਿ ਜਿਹੜਾ ਝੋਲ ਜਿਹਾ ਨਾ ਪਵੇ। ਠੀਕ ਹੈ, ਇਹਨੂੰ ਇਹਦੇ ਨਾਲ ਸਕੇਲ ਦੀ ਮਦਦ ਨਾਲ ਥੋੜ੍ਹਾ ਜਿਹਾ ਮਿਲਾਵਾਂਗੇ, ਇੱਥੋਂ ਇੱਦਾਂ ਰਾਊਂਡ ਕਰਾਂਗੇ ਥੋੜ੍ਹਾ ਜਿਹਾ, ਨਹੀਂ ਇੱਥੋਂ ਕੱਪੜੇ ਦਾ ਝੋਲ ਜਿਹਾ ਨਜ਼ਰ ਆਊਗਾ ਜਦੋਂ ਆਪਾਂ ਇਹਨੂੰ ਨਹੀਂ ਪਾਉਂਦੇ। ਆ ਬੈਕ ਤੇ ਵੀ ਸੇਮ ਨਿਸ਼ਾਨੀ ਲਾ ਕੇ ਅਸੀਂ ਇੱਦਾਂ ਕਰਵ ਪਾ ਦੇਣਾ, ਕਰੋਚ ਪਾ ਦੇਣਾ ਆਸਣ ਵਾਲਾ। ਠੀਕ ਹੈ ਜੀ, ਇਹਨੂੰ ਜ਼ਿਆਦਾ ਡੂੰਘਾ ਪਾਉਂਦੇ ਹਾਂ ਜਦੋਂ ਤਾਂ ਹੀ ਸਾਡੀ ਜਿਹੜੀ ਪੈਂਟ ਪਲਾਜ਼ੋ ਦੇ ਵਿੱਚ ਖਿੱਚ ਪੈਂਦੀ ਆ ਆਸਣ ਦੀ ਸੈਂਟਰ ਵਾਲੀ ਸੀਣ ਤੋਂ ਤਾਂ ਪੈਂਦੀ ਹੈ। ਆ ਮੂਹਰੀ ਦਾ ਅਸੀਂ ਮਗਰਲੇ ਪੱਲੇ ਦਾ ਜਿਹੜਾ ਹੈਗਾ ਦੋ ਇੰਚ ਵਧਾ ਕੇ ਨਿਸ਼ਾਨ ਲਾਵਾਂਗੇ, ਜੋ ਕਿ ਸੀਣਾ ਵਿੱਚ ਆ ਜਾਊਗਾ ਇਹ ਮਾਰਜਨ, ਸਾਡੀ ਮੂਹਰੀ ਨੌ ਤਿਆਰ ਰਹਿ ਜੂਗੀ। ਇਹਨੂੰ ਵੀ ਅਸੀਂ ਇਸੇ ਤਰ੍ਹਾਂ ਹੀ ਕਰਵ ਸਕੇਲ ਦੇ ਨਾਲ ਲਾਈਨ ਮਿਲਾਵਾਂਗੇ। ਹਾਂਜੀ, ਹੁਣ ਇਹ ਸਾਡਾ ਫਰੰਟ ਵਾਲਾ ਪੱਲਾ ਕਿ ਇਹ ਫਰੰਟ ਦੇ ਪੱਲੇ ਤੇ ਵੀ ਅਸੀਂ ਜਿਹੜੀ ਹੈਗੀ ਆ ਅੱਧਾ ਕੁ ਇੰਚ ਦੀ ਕਾਟ ਪਾਵਾਂਗੇ। ਉਹ ਕਿਉਂ ਪਾਉਂਦੇ ਆ? ਕਿਉਂਕਿ ਸਾਡਾ ਪੇਟ ਹੁੰਦਾ ਥੋੜ੍ਹਾ ਜਿਹਾ। ਤਾਂ ਆ ਪਹਿਲਾਂ ਆਪਾਂ ਬੈਕ ਵਾਲੇ ਦੀ ਲਾ ਰਹੇ ਹਾਂ, ਬੈਕ ਦੀ ਆਪਾਂ ਤਿੰਨ ਲਾ ਰਹੇ ਹਾਂ, ਢਾਈ ਵੀ ਲਾ ਸਕਦੇ ਹਾਂ, ਤਿੰਨ ਵੀ ਲਾ ਸਕਦੇ ਹਾਂ। ਇਹ ਆਪਣੇ 'ਤੇ ਡਿਪੈਂਡ ਕਰਦਾ ਕਿ ਆਪਣੇ ਕੋਲੇ ਜਿਸ ਦਾ ਵੀ ਆਪਾਂ ਕਸਟਮਰ ਦਾ ਬਣਾ ਰਹੇ ਹਾਂ ਪਲਾਜ਼ੋ, ਉਹ ਕਿੰਨਾ ਕੁ ਹੈਲਦੀ ਆ, ਸਾਨੂੰ ਲੋੜ ਹੈਗੀ ਆ ਜਾਂ ਨਹੀਂ ਹੈਗੀ ਨਿਸ਼ਾਨ ਦੀ, ਤਾਂ ਇਹ ਸਾਡੇ ਧਿਆਨ 'ਚ ਹੋਣਾ ਚਾਹੀਦਾ। ਅਸੀਂ ਢਾਈ 'ਤੇ ਇਹ ਲਾ ਰਹੇ ਹਾਂ ਨਿਸ਼ਾਨ, ਢਾਈ ਤੋਂ ਲਾ ਕੇ ਅਸੀਂ ਇਹਨੂੰ ਉਹਦੇ ਨਾਲ ਮਿਲਾ ਦਾਂਗੇ ਨਿਸ਼ਾਨ ਨੂੰ। ਠੀਕ ਹੈ, ਇਸ ਤਰ੍ਹਾਂ ਅਸੀਂ ਇਹਨੂੰ ਬੈਕ ਵਾਲੇ ਪੱਲੇ ਨੂੰ ਵੱਧ ਰੱਖਣਾ ਹੁੰਦਾ ਤਾਂ ਕਿ ਆਸਣ 'ਚ ਸਾਡੇ ਖਿੱਚ ਨਾ ਪਵੇ। ਜੇ ਅਸੀਂ ਇਸ ਮੈਥਡ ਨਾਲ ਕਟਿੰਗ ਕਰਾਂਗੇ ਤਾਂ ਸਾਨੂੰ ਪੈਂਟ ਪਲਾਜ਼ੋ 'ਚ ਕਦੇ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਇਹ ਫਰੰਟ ਦਾ ਸੀ ਜਿਹੜਾ ਮੈਂ ਸਮਝਾ ਰਹੀ ਸੀ ਤੁਹਾਨੂੰ, ਇਹ ਫਰੰਟ ਵਾਲੇ ਪੱਲੇ ਦੀ ਕਾਟ ਹੈ। ਥੋੜ੍ਹੇ ਜਿਹਾ ਅਸੀਂ ਇੱਥੋਂ ਵੀ ਡਾਊਨ ਕਰਨਾ ਹੁੰਦਾ, ਕਈ ਵਾਰੀ ਜਦੋਂ ਅਸੀਂ ਨਹੀਂ ਕਰਦੇ ਤਾਂ ਫਿਟਿੰਗ ਸੈੱਟ ਨਹੀਂ ਆਉਂਦੀ, ਖਿੱਚ ਪੈਂਦੀ ਹੈ, ਕਿਉਂਕਿ ਸਾਡਾ ਮੋਸਟਲੀ ਪੇਟ ਬਾਹਰ ਹੁੰਦਾ ਥੋੜ੍ਹਾ ਜਿਹਾ, ਤਾਂ ਇੰਨੇ ਕੁ ਸਾਨੂੰ ਉੱਪਰ ਚੱਕਣ ਦੀ ਲੋੜ ਪੈਂਦੀ ਹੈ, ਜੋ ਕਿ ਅਸੀਂ ਵਾਰ-ਵਾਰ ਖਿੱਚ ਕੇ ਪਲਾਜ਼ੋ ਨੂੰ ਉੱਪਰ ਕਰਦੇ ਹਾਂ ਤਾਂ ਕਿ ਸਾਨੂੰ ਇਹ ਲੋੜ ਨਾ ਪਵੇ। ਇਹ ਕਟਿੰਗ ਅਸੀਂ ਕਰਨੀ ਹੀ ਕਰਨੀ ਆ, ਹਾਫ ਇੰਚ ਇੱਧਰੋਂ ਡਾਊਨ ਕਰਨਾ ਹੀ ਕਰਨਾ ਹੁੰਦਾ। ਇਸ ਮੈਥਡ ਨਾਲ ਕਦੇ ਵੀ ਸਾਡਾ ਪੈਂਟ ਪਲਾਜ਼ੋ ਖਰਾਬ ਨਹੀਂ ਹੁੰਦਾ।
ਠੀਕ ਹੈ ਜੀ, ਇਹ ਸਾਡੇ ਕੋਲੇ ਐਕਸਟਰਾ ਫੋਲਡ ਕਰਨ ਲਈ ਜਿਹੜਾ ਕੱਪੜਾ ਰੱਖਿਆ ਸੀ ਉਹ ਹੈ। ਇਸ ਤਰ੍ਹਾਂ ਸਾਡੇ ਨਿਸ਼ਾਨ ਹੋ ਗਏ। ਹੁਣ ਅਸੀਂ ਸਭ ਤੋਂ ਪਹਿਲਾਂ ਮਗਰਲੇ ਪੱਲੇ ਨੂੰ ਇਸ ਤਰ੍ਹਾਂ ਕਟਿੰਗ ਕਰਾਂਗੇ। ਸਭ ਨੇ ਧਿਆਨ 'ਚ ਰੱਖਣਾ ਕਿ ਸਭ ਤੋਂ ਪਹਿਲਾਂ ਅਸੀਂ ਮਗਰਲੇ ਪੱਲੇ ਦੇ ਜਿਹੜੇ ਨਿਸ਼ਾਨ ਡਰਾਅ ਕੀਤੇ ਨੇ ਉਹਨਾਂ 'ਤੇ ਕਟਿੰਗ ਕਰਨੀ ਆ। ਇਹ ਬੈਕ ਵਾਲੀ ਕਟਿੰਗ ਆਪਾਂ ਕਰਨ ਲੱਗ ਰਹੇ ਹਾਂ। ਬੜੇ ਧਿਆਨ ਨਾਲ ਸਾਰਿਆਂ ਨੇ ਇਹ ਚੀਜ਼ ਸਮਝਣੀ ਆ। ਇਹ ਚਾਰੋਂ ਪੱਲੇ ਆਪਾਂ ਇਕੱਠੇ ਕੱਟ ਕਰੀ ਜਾ ਰਹੇ ਹਾਂ। ਠੀਕ ਹੈ ਜੀ, ਇਹ ਵੀ ਚਾਰੇ ਪੱਲੇ ਅਸੀਂ ਇਕੱਠੇ ਹੀ ਕੱਟਣੇ ਨੇ। ਠੀਕ ਹੈ ਜੀ, ਇਹ ਸਾਡੀ ਬੈਕ ਦੀ ਕਟਿੰਗ ਹੋ ਗਈ ਤੇ ਹੁਣ ਅਸੀਂ ਇੱਥੋਂ ਫਰੰਟ ਦੀ ਕਟਿੰਗ ਕਰਾਂਗੇ। ਦੋ ਪੱਲੇ ਅਸੀਂ ਦੇਖ ਕੇ ਚੈੱਕ ਕਰਕੇ ਚਾਰ ਪੀਸ ਆਪਣੇ ਕੋਲੇ ਪਏ ਹੋਏ ਨੇ, ਉੱਪਰਲੇ ਦੋ ਪੀਸ ਚੱਕਾਂਗੇ ਤੇ ਇੱਥੋਂ ਅਸੀਂ ਫਰੰਟ ਦੀ ਕਾਟ ਪਾਉਣੀ ਸ਼ੁਰੂ ਕਰ ਦਾਂਗੇ। ਇਹ ਸਾਡਾ ਫਰੰਟ ਵਾਲਾ ਪੱਲਾ ਜਿਹੜਾ ਪਲਾਜੋ ਦਾ ਕਟਿੰਗ ਹੋ ਰਿਹਾ। ਇਸ ਤਰ੍ਹਾਂ ਸਾਡੀ ਪਲਾਜ਼ੋ ਦੀ ਕਟਿੰਗ ਹੈ ਜਿਹੜੀ ਇਹ ਕੰਪਲੀਟ ਹੋ ਗਈ। ਅਸੀਂ ਇਹ ਟੱਕ ਲਾ ਲਾਂਗੇ। ਇਹ ਕੱਟ ਲਾਉਣੇ ਸਾਡੇ ਲਈ ਬਹੁਤ ਜ਼ਰੂਰੀ ਨੇ। ਅਸੀਂ ਸਿਲਾਈ ਵੀ ਕੱਟ ਨਾਲ ਕੱਟ ਮਿਲਾ ਕੇ ਹੀ ਕਰਨੀ ਹੁੰਦੀ ਹੈ। ਇਹ ਸਾਡੇ ਫੋਲਡ ਕਰਨ ਦਾ ਇਹ ਸਭ ਤੋਂ ਜ਼ਰੂਰੀ ਧਿਆਨ 'ਚ ਰੱਖਣਾ ਕਿ ਅਸੀਂ ਕੱਟ ਨਾਲ ਕੱਟ ਮਿਲਾ ਕੇ ਹੀ ਸੀਣਾ ਮਾਰਨੀਆਂ ਨੇ। ਇਸ ਤਰ੍ਹਾਂ ਸਾਡੇ ਪੈਂਟ ਪਲਾਜ਼ੋ ਦੀ ਕਟਿੰਗ ਹੋ ਗਈ ਹੈ। ਜੇ ਤੁਸੀਂ ਹੋਰ ਵੀ ਕੋਈ ਡਾਊਟ ਕਿਸੇ ਦਾ ਰਹਿ ਗਿਆ ਜੇ
ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ ਤੇ ਤੁਸੀਂ ਅਗਲੀ ਵੀਡੀਓ ਕਿਸ ਟੌਪਿਕ ਤੇ ਚਾਹੁੰਦੇ ਹੋ ਇਹ ਵੀ ਜ਼ਰੂਰ ਲਿਖ ਲਿਓ, ਤਾਂ ਆਪਾਂ ਤੁਹਾਡੇ ਲਈ ਜ਼ਰੂਰ ਬਣਾਵਾਂਗੇ। ਤੇ ਇਸ ਦੇ ਨਾਲ ਹੀ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।